ਸ਼ੁਰੂ ਕਰੀਏ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨਦੀਪ ਰਾਇਤ ਤੇ ਤੁਹਾਡੇ ਸਾਰੇ ਸੱਜਣ ਮਿੱਤਰਾਂ ਦਾ ਇੱਥੇ ਆਉਣ ਵਾਸਤੇ ਸਾਰੇ ਟੀਮ ਜੱਟਾ ਡੋਲੀ ਨਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ, ਤੇ thank you, ਤੁਸੀਂ ਸਾਰੇ ਨੇ ਆਏ ਹਨ ਆਪਣਾ ਟਾਈਮ ਕੱਢ ਕੇ। ਤੇ ਆਪਾਂ 5 ਜਨਵਰੀ 2024, ਪਹਿਲਾ ਹਫਤਾ 2024 ਦਾ, ਆਪਾਂ ਸਿਨੇਮਾ ਘਰਾਂ ਦੇ ਵਿੱਚ ਫਿਲਮ ਲੈ ਕੇ ਆ ਰਹੇ ਹਾਂ ਜੱਟਾ ਡੋਲੀ ਨਾ। ਆਹ ਇੱਕ ਬਹੁਤ ਵਧੀਆ, ਇੱਕ ਡਿਫਰੈਂਟ ਕਨਸੈਪਟ ਤੇ ਆ ਰਹੀ ਇੱਕ ਪਰਿਵਾਰਿਕ ਫਿਲਮ ਹੈ, ਜਿਹਦੇ ਵਿੱਚ ਹਰ ਉਮਰ ਵਰਗ ਦੇ ਬੰਦੇ ਲਈ ਇਹਦੇ ਵਿੱਚ ਕੰਟੈਂਟ ਹੈਗਾ, ਐਂਟਰਟੇਨਮੈਂਟ ਹੈਗਾ ਤੇ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲੂਗਾ। ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਹੈ ਇਹ, ਕਿਉਂਕਿ ਅੱਜ ਤੱਕ ਪਹਿਲਾਂ ਗੱਤਕਾ ਜਿਹਨੂੰ ਅਸੀਂ ਕਹਿੰਦੇ ਆ, ਉਹਦੇ ਤੇ ਫਿਲਮ ਨਹੀਂ ਆਈ ਹੈ ਕੋਈ ਵੀ। ਇਹ ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈਗੀ ਆ, ਜਿਹਦਾ ਐਕਸ਼ਨ ਪਾਰਟ ਜਿਹੜਾ ਹੈ ਉਹ ਗੱਤਕੇ ਤੋਂ ਆਉਂਦਾ ਤੇ ਰੋਮਾਂਟਿਕ ਪਾਰਟ ਜਿਹੜਾ ਉਹ ਇੱਕ ਬਹੁਤ ਸੋਹਣੀ ਜਿਹੀ ਇੱਕ ਲਵ ਸਟੋਰੀ ਦੇ ਆਸ-ਪਾਸ ਉਹਨੂੰ ਚੱਲਦਾ ਹੈ। ਟੀਮ ਨੇ ਬਹੁਤ ਕੋਸ਼ਿਸ਼ ਕੀਤੀ ਆਪਾਂ ਕਿ ਆਪਾਂ ਗੱਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ ਔਰ ਦੂਜੀ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲਵ ਸਟੋਰੀ ਇੱਕ ਇਦਾਂ ਦੇ ਐਂਗਲ ਦੇ ਵਿੱਚ ਲੈ ਕੇ ਆਈਏ ਜਿਹਦੇ ਵਿੱਚ ਸਾਰੀ ਚੀਜ਼ਾਂ ਬਹੁਤ ਹੀ ਬਾਖੂਬੀ ਤਰੀਕੇ ਨਾਲ ਪਿਰੋਈਆਂ ਗਈਆਂ। ਇੱਕ ਸੀਨ ਨਾਲ ਦੂਜਾ ਸੀਨ ਬਹੁਤ ਬਾਖੂਬੀ ਜੁੜਦਾ ਆ। ਜੇਕਰ ਆਪਾਂ ਫਿਲਮ ਦੀ ਗੱਲ ਕਰ ਰਹੇ ਹਾਂ ਤਾਂ ਉਹਦੇ 'ਚ ਤੁਹਾਨੂੰ ਦੱਸਣਾ ਚਾਹਾਂਗਾ ਕਿ ਫਿਲਮ ਦੇ ਵਿੱਚ ਛੇ ਗਾਣੇ ਆ। ਵੱਡੇ ਸਿੰਗਰ ਨੇ ਸਾਰੇ, ਜਿਵੇਂ ਦਲੇਰ ਮਹਿੰਦੀ ਜੀ ਹੋ ਗਏ, ਨਛੱਤਰ ਗਿੱਲ, ਰੋਸ਼ਨ ਪ੍ਰਿੰਸ, ਫਿਰੋਜ਼ ਖਾਨ, ਸ਼ਿਪਰਾ ਗੋਇਲ, JSL, ਇਹਨਾਂ ਦੇ ਗਾਣੇ ਨੇ। ਵੱਖ-ਵੱਖ ਜੌਨਰੇ ਦੇ ਗਾਣੇ ਨੇ ਸਾਰੇ ਔਰ ਬਹੁਤ ਹੀ, ਜੇ ਕਹੀਏ ਕਿ ਗਾਣੇ ਗੱਲਾਂ ਜਿਹੜੀਆਂ ਉਹ ਰਹਿ ਜਾਂਦੀਆਂ, ਉਹਦੇ ਵਾਸਤੇ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ।
ਫਿਲਮ ਦੀ ਸ਼ੂਟਿੰਗ ਦੱਸ ਦਿਓ ਕਿੱਥੇ ਹੋਈ ਹੈ?
ਗੱਤਕਾ ਦੇ ਵਿੱਚ ਤੁਸੀਂ ਆਪਣੇ ਜਿਹੜੇ ਜੌਹਰ ਹੈ ਤੁਹਾਡੇ ਇਹ
ਇੱਕ ਮਿੰਟ, ਇੱਕ ਇੱਕ
ਕਿੱਥੇ ਸ਼ੂਟਿੰਗ ਹੋਈ?
ਜੀ, ਇਹ ਫਿਲਮ ਜੱਟਾ ਡੋਲੀ ਨਾ ਦੀ ਜਿਹੜੀ ਸ਼ੂਟਿੰਗ ਹੋਈ ਹੈ ਉਹ ਆਪਣੇ ਚੰਡੀਗੜ੍ਹ ਦੇ ਵਿੱਚ ਹੋਈ ਹੈ, ਕਈ ਪਿੰਡਾਂ ਦੇ ਵਿੱਚ, ਮੋਹਾਲੀ ਦੇ ਵਿੱਚ ਹੋਈ ਹੈ, ਲੁਧਿਆਣੇ ਸ਼ੂਟ ਕੀਤੀ ਆਪਾਂ। ਤੇ ਮੈਂ ਤੁਹਾਨੂੰ ਦੱਸ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਰਾਮੋਜੀ ਫਿਲਮ ਸਿਟੀ, ਜਿਹੜੀ ਕਿ ਏਸ਼ੀਆ ਦੀ ਅਗਰ ਮੈਂ ਕਹਾਂ ਵੱਡੀ, ਸਭ ਤੋਂ ਵੱਡੀ ਫਿਲਮ ਇੰਡਸਟਰੀ ਹੈ, ਉਹਦੇ ਵਿੱਚ ਵੀ ਸਾਡੀ ਫਿਲਮ ਸ਼ੂਟ ਹੋਈ ਹੈ ਔਰ ਪਹਿਲੀ ਪੰਜਾਬੀ ਫਿਲਮ ਹੈ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ ਜਿਹੜੀ ਰਾਮੋਜੀ ਫਿਲਮ ਸਿਟੀ ਹੈਦਰਾਬਾਦ 'ਚ ਸ਼ੂਟ ਹੋਈ ਹੈ।
ਇਹਦਾ ਮਿਊਜ਼ਿਕ ਕਿਹਨੇ ਦਿੱਤਾ, ਕੌਣ ਡਾਇਰੈਕਟਰ ਨੇ ਇਹਦੇ, ਕੀ ਨਾਮ ਹੈ?
ਜੀ, ਮਿਊਜ਼ਿਕ ਜਿਹੜਾ ਹੈਗਾ ਉਹ ਫਿਲਮ ਦਾ ਜਿਹੜਾ ਗਾਣਿਆਂ ਦਾ ਮਿਊਜ਼ਿਕ ਹੈਗਾ ਉਹ ਸਾਡੇ ਫਿਲਮ ਦੇ ਡਾਇਰੈਕਟਰ, ਆਪਣੇ ਮਿਊਜ਼ਿਕ ਡਾਇਰੈਕਟਰ ਨੇ ਗੁਰਪ੍ਰੀਤ BMP, ਤੇ ਉਹਨਾਂ ਨੇ ਦਿੱਤਾ ਹੈ ਜੀ ਸਾਰੇ ਫਿਲਮ ਦਾ ਗਾਣਾ। ਜਿਹੜੇ ਛੇ ਗਾਣੇ ਨੇ, ਛੇ ਹੀ ਵੱਖਰੇ ਵੱਖਰੇ ਜੌਨਰ ਦੇ। ਇੱਕ ਸੈਡ Song ਹੈਗਾ, ਇੱਕ ਲਵ Song ਹੈ, ਇੱਕ ਮੋਟੀਵੇਸ਼ਨਲ Song ਆ, ਇੱਕ ਕੁਝ ਅਟਰੈਕਸ਼ਨ Song ਹੈ, ਇੱਕ ਕਲੱਬ ਦਾ ਗਾਣਾ ਹੈ ਤੇ ਇੱਕ ਭੰਗੜਾ ਬੀਟ ਹੈ। ਜਿਵੇਂ ਤੁਸੀਂ ਦੇਖਦੇ ਹੋ ਅਗਰ ਕਿਸੇ ਫਿਲਮ ਹੋਇਆ ਜੀ ਜ਼ਰੂਰ।
ਭਾਜੀ, ਪਿੱਛੇ ਪੋਸਟਰ ਦੇਖਿਓ ਜਰਾ।
ਦਿਖਾਓ ਕਿੱਥੇ ਲਿਖਿਆ ਪੰਜਾਬੀ 'ਚ।
ਨਹੀਂ, ਬਾਈ ਚਾਂਸ ਇਹਦੇ ਵਿੱਚ ਨਹੀਂ ਹੈਗਾ ਜੀ, ਹੋਣਾ ਚਾਹੀਦਾ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ।
ਨਹੀਂ, ਜੋ ਸਾਡੇ ਅੱਗੇ ਤੁਸੀਂ ਰਿਲੀਜ਼ ਕਰ ਰਹੇ, ਮੈਂ ਉਹਦੀ ਗੱਲ ਕਰ ਰਿਹਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ ਜੀ।
ਕਿਉਂਕਿ ਸ੍ਰੀ ਸਾਹਿਬ ਤੁਸੀਂ ਜੇ ਦੀ ਜਗ੍ਹਾ ਸ੍ਰੀ ਸਾਹਿਬ ਵੀ ਲਾਇਆ ਹੋਇਆ, ਉਹ ਵੀ ਬੜਾ ਵਧੀਆ ਕੀਤਾ।
ਜੀ।
ਪਰ ਜੇ ਪੰਜਾਬੀ ਚ ਹੁੰਦਾ ਜ਼ਿਆਦਾ ਵਧੀਆ ਨਾ ਲੱਗਦਾ।
ਨਹੀਂ, ਮੈਂ ਬਿਲਕੁਲ ਸਹਿਮਤ ਹੈਗਾ ਜੀ। ਇਸ ਗੱਲ ਦੇ ਵਾਸਤੇ ਤੁਹਾਡੇ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਕਈ ਚੀਜ਼ਾਂ ਜਦੋਂ ਕਰਨ ਲੱਗਦੇ ਹਾਂ, ਕਈ ਚੀਜ਼ਾਂ।
ਇਸ ਤੋਂ ਪਹਿਲਾਂ ਵੀ ਵੱਖ-ਵੱਖ ਕਾਫੀ ਅਸੀਂ ਤੁਹਾਡਾ ਦੇਖ ਚੁੱਕੇ ਹਾਂ। ਇਹਦੇ ਵਿੱਚ ਤੁਹਾਡਾ ਕੀ ਰਿਹਾ ਐਕਸਪੀਰੀਅੰਸ?
ਇਹਦੇ 'ਚ ਮੇਰਾ ਬਹੁਤ ਸੋਹਣਾ ਕਰੈਕਟਰ ਆ, ਬਹੁਤ ਕਾਫੀ ਸ਼ੇਡਸ ਨੇ ਤੇ ਮੈਨੂੰ ਸਕ੍ਰਿਪਟ ਬਹੁਤ ਸੋਹਣੀ ਲੱਗੀ ਸੀਗੀ, ਕਿਉਂਕਿ ਇਦਾਂ ਦੀ ਨਾ ਤਾਂ ਹਜੇ ਤੱਕ ਕਨਸੈਪਟ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਇਦਾਂ ਦਾ ਕਨਸੈਪਟ ਆਵੇ ਜਿਹਦੇ 'ਚ ਮੈਂ ਵੀ ਹਿੱਸਾ ਬਣਾ। ਤੇ thanks to Bhupinder sir, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਲਈ ਅਪਰੋਚ ਕੀਤਾ ਤੇ ਸਕ੍ਰਿਪਟ ਵਧੀਆ ਲੱਗੀ ਤੇ ਸਾਡੀ ਜੋ ਮੇਰਾ ਇਹਦੇ 'ਚ ਕਰੈਕਟਰ ਸੀਗਾ ਉਹ ਮੈਂ ਦੇਖਿਆ ਕਿ ਬਹੁਤ ਸੋਹਣਾ ਸੀਗਾ, ਸਕਰੀਨਿੰਗ ਕਾਫੀ ਜ਼ਿਆਦਾ ਵਧੀਆ ਸੀਗੀ ਤੇ ਇਸ ਲਈ ਮੈਂ ਫਿਲਮ ਚੂਜ਼ ਕੀਤੀ।
ਮੈਡਮ, ਫਿਲਮ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਫਿਲਮ ਨੂੰ ਲੈ ਕੇ ਸਾਡੀ ਇੱਕ ਡਿਫਰੈਂਟ ਕਨਸੈਪਟ ਹੈਗਾ ਜੋ ਕਿ ਆਪਣੇ ਗੱਤਕੇ ਦੇ ਰਿਲੇਟਡ ਆ ਤੇ ਅਸੀਂ ਆਪਣੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਨ ਲਈ ਫਿਲਮ ਤਿਆਰ ਕੀਤੀ ਆ, ਕਿਉਂਕਿ ਹਜੇ ਤੱਕ ਗੱਤਕੇ ਤੇ ਕੋਈ ਫਿਲਮ ਨਹੀਂ ਆਈ ਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਗੱਤਕੇ ਨੂੰ ਪ੍ਰਮੋਟ ਕਰੀਏ।
ਦੇਖ ਸਕਦੇ ਹੋ ਕਿ ਇਹਨਾਂ ਜਲੰਧਰ ਪ੍ਰੈਸ ਕਲੱਬ ਤੋਂ ਤਸਵੀਰਾਂ ਜੱਟਾ ਡੋਲੀ ਨਾ ਤੇ ਟੀਮ ਜੋ ਬੈਠੀ ਹੈ, ਇਹਨਾਂ ਦੀ ਫਿਲਮ 5 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਤਦ ਤੱਕ ਤੁਸੀਂ ਦੇਖਦੇ ਰਹੋ United post.
5 ਜਨਵਰੀ ਨੂੰ।
ਧੰਨਵਾਦ।
ਹਾਂਜੀ, ਆਉਣ ਦਿਓ ਸਵਾਲ।
ਬਾਈ ਜੀ।
ਹਾਂਜੀ।
ਸਵਾਲ ਸੀ ਜੀ, 2014 ਦੇ ਵਿੱਚ ਫਤਿਹ ਫਿਲਮ ਆਈ ਸੀ ਤੁਸੀਂ ਕਹਿ ਰਹੇ ਹੋ ਕਿ ਮਾਰਸ਼ਲ ਆਰਟ ਬੇਸ ਪਹਿਲੀ ਫਿਲਮ ਹੈ ਪੰਜਾਬੀ, ਬਟ ਉਹ ਆਲਰੇਡੀ ਬਣ ਚੁੱਕੀ ਹੈ।
ਆਈ ਸੀ ਜੀ, ਹਾਂਜੀ, ਬਿਲਕੁਲ ਆਈ ਸੀ। ਜੀ, ਮੈਂ ਇਹ ਕਹਿ ਰਿਹਾ ਕਿ ਇਸ ਕਨਸੈਪਟ ਤੇ ਬਣੀ ਪਹਿਲੀ ਫਿਲਮ ਹੈ।
ਦੂਸਰੀ?
ਨਹੀਂ, ਮੈਂ ਅਗਰ ਨਹੀਂ, ਉਹ ਗੱਤਕੇ ਤੇ ਸੀਗੀ।
ਉਹ ਵੀ ਗੱਤਕੇ ਤੇ ਸੀ।
ਮੈਂ ਗੱਤਕੇ ਦੀ ਗੱਲ ਨਹੀਂ ਕਰ ਰਿਹਾ, ਮੈਂ ਕਨਸੈਪਟ ਦੀ ਗੱਲ ਕਰ ਰਿਹਾ। ਜਦੋਂ ਅਸੀਂ ਕਨਸੈਪਟ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਕੱਲਾ ਇੱਕ ਪਾਰਟਿਕੂਲਰ ਪੁਆਇੰਟ ਨਹੀਂ ਹੁੰਦਾ ਜਿਹਨੂੰ ਆਪਾਂ ਗੱਲ ਕਰਦੇ ਹਾਂ। ਗੱਤਕੇ ਦੇ ਨਾਲ ਲਵ ਸਟੋਰੀ ਜਿਹੜੀ ਜੋੜੀ ਹੈ, ਮੈਂ ਉਹਦੀ ਗੱਲ ਕਰ ਰਿਹਾ। ਕਨਸੈਪਟ ਉਹਦੇ ਸੇਮ ਨਹੀਂ ਸੀ, ਜੋ ਫਰਕ ਹੈ।
Same ਉਹਦੀ ਸੀ ਉਹ ਵੀ?
ਤੁਹਾਨੂੰ ਇਹਦੀ ਜਦੋਂ ਫਿਲਮ ਦੇਖੋਗੇ, ਤੁਹਾਨੂੰ ਇਹਦੇ ਵਿੱਚ ਕਾਫੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਿਹੜੀ ਅਜੇ ਤੱਕ ਨਹੀਂ ਆਈ ਇੰਡਸਟਰੀ ਦੇ ਵਿੱਚ। ਬਿਲਕੁਲ ਜੀ। ਹੁੰਦਾ ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਹੀਰੋ ਕਹਿੰਦੇ ਹਾਂ, ਉਹ ਪਲੇ ਕਰ ਰਹੇ ਹਾਂ ਜੀ। ਤੇ ਮੇਰੇ ਲੈਫਟ ਸਾਈਡ ਤੇ ਬੈਠੇ ਨੇ ਪ੍ਰਭ ਗਰੇਵਾਲ, ਜਾਣੀ ਮਾਣੀ ਸ਼ਖਸੀਅਤ ਹੈਗੀ ਫਿਲਮ ਇੰਡਸਟਰੀ ਦੇ। ਇਹ ਫੀਮੇਲ ਲੀਡ ਜਿਹਨੂੰ ਅਸੀਂ ਹੀਰੋਇਨ ਕਹਿੰਦੇ ਆ, ਉਹਦਾ ਰੋਲ ਪਲੇ ਕਰ ਰਹੇ ਨੇ। ਤੇ ਉਹਨਾਂ ਦੇ ਨਾਲ ਉਧਰ ਭੁਪਿੰਦਰ ਸਿੰਘ ਭਮਰਾ ਜੀ, ਜਿਹੜੇ ਡਾਇਰੈਕਟਰ ਹੈਗੇ ਆ ਫਿਲਮ ਦੇ, ਉਹ ਬੈਠੇ ਨੇ। ਉਹਨਾਂ ਤੋਂ ਉਧਰ ਜਰਨੈਲ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੂੰ ਤੁਸੀਂ ਸਾਰੇ ਨਾ ਸਿਰਫ ਇਹਨਾਂ ਦੇ ਚਿਹਰੇ ਤੋਂ, ਨਾ ਸਿਰਫ ਇਹਨਾਂ ਦੇ ਨਾਮ ਤੋਂ, ਮਤਲਬ ਜੀ ਇਹਨਾਂ ਦੀ ਆਵਾਜ਼ ਤੋਂ ਵੀ ਇਹਨਾਂ ਨੂੰ ਪਛਾਣਦੇ ਹੋਵੋਗੇ ਜ਼ਰੂਰ। ਬਹੁਤ ਵੱਡਾ ਇੱਕ ਸਤੰਭ ਹੈਗੇ ਆ ਫਿਲਮ ਇੰਡਸਟਰੀ ਦਾ। ਮੇਰੇ ਸੱਜੇ ਪਾਸੇ ਸਨੀ ਗਿੱਲ ਭਾਜੀ ਬੈਠੇ ਨੇ। ਨਾ ਸਿਰਫ ਬਾਲੀਵੁੱਡ, ਜਿਹਨੂੰ ਅਸੀਂ ਪੰਜਾਬ ਫਿਲਮ ਇੰਡਸਟਰੀ ਕਹਿੰਦੇ ਆ, ਬਲਕਿ ਬਾਲੀਵੁੱਡ ਦੇ ਵਿੱਚ ਵੀ ਬਹੁਤ ਵੱਡੀਆਂ ਫਿਲਮਾਂ ਦੇ ਵਿੱਚ ਇਹਨਾਂ ਨੇ ਬੜੇ ਸਾਲਾਂ ਤੋਂ ਕੰਮ ਕਰ ਰਹੇ ਨੇ। ਅਗਰ ਅੱਜ ਦੀ ਕਰੰਟ ਗੱਲ ਕਰੀਏ ਤਾਂ ਐਨੀਮਲ ਫਿਲਮ ਔਰ ਉਹਦੇ ਨਾਲ ਲੱਗੀ ਸੈਮ ਬਹਾਦਰ, ਜਿਹੜੀ ਦੋਵਾਂ ਇਕੱਠੀਆਂ ਲੱਗੀਆਂ, ਦੋਵਾਂ ਦੇ ਵਿੱਚ ਸਨੀ ਗਿੱਲ ਭਾਜੀ ਦਾ ਰੋਲ ਪਲੇ ਕੀਤਾ ਹੋਇਆ। ਤਾਂ ਉਹਨਾਂ ਤੋਂ ਨਾਲ ਸ਼ੁਗਲੀ ਜੁਗਲੀ ਜੀ ਬੈਠੇ ਨੇ ਦੋਵੇਂ ਜਣੇ। ਤੇ ਸਾਡੀ ਫਿਲਮ ਦਾ ਜੋ ਬਹੁਤ ਲਾਈਟ ਹਿਊਮਰ ਕਾਮਿਕ ਪਾਰਟ, ਜਿਹਨੂੰ ਅਸੀਂ ਕਾਮੇਡੀ ਕਹਿੰਦੇ ਹਾਂ, ਬਹੁਤ ਸੋਹਣੀ ਜੀ ਲੌਜੀਕਲ ਕਾਮੇਡੀ ਜਿਹੜੀ ਆ ਉਹ ਸ਼ੁਗਲੀ ਜ਼ਰੂਰੀ ਹੈ। ਤੇ ਮੇਰੀ ਆਵਾਜ਼ ਅਗਰ ਸਰਕਾਰ ਤੱਕ ਪਹੁੰਚਦੀ ਹੈ ਤਾਂ ਮੇਰੀ ਉਹਨਾਂ ਤੋਂ ਇਹੀ ਰਿਕੁਐਸਟ ਆ ਕਿ ਗੱਤਕੇ ਨੂੰ ਪ੍ਰਮੋਟ ਕਰੋ।
ਨਾ ਕਿ ਫਿਲਮ ਤੁਹਾਡੀ ਆਪਣੀ। ਮੈਂ ਆਡੀਅੰਸ ਨੂੰ ਮੈਂ ਰਿਕੁਐਸਟ ਕਰ ਸਕਦਾ ਹਾਂ ਔਰ ਮੈਂ ਸਰਕਾਰ ਨੂੰ ਵੀ ਰਿਕੁਐਸਟ ਕਰਾਂਗਾ, ਉਹ ਮੇਰਾ ਪਰਸਨਲ ਪਾਰਟ ਹੋ ਜਾਏਗਾ, ਲੇਕਿਨ ਮੈਂ ਗੱਤਕੇ ਲਈ ਚਾਹੁੰਦਾ ਕਿ ਸਰਕਾਰ ਜਿਹੜੀ ਹੈ ਸਕੂਲਾਂ ਦੇ ਵਿੱਚ ਮੈਂਡੇਟਰੀ ਕਰੇ ਜੀ ਗੱਤਕੇ ਨੂੰ।
ਸਰ, ਕਿੰਨਾ ਸਮਾਂ ਲੱਗ ਗਿਆ ਫਿਲਮ ਤਿਆਰ ਕਰਨ ਨੂੰ?
ਆਪਾਂ ਜਿਹੜੀ ਫਿਲਮ ਆ ਜੀ, ਇਹਨੂੰ ਸ਼ੂਟ ਦੋ ਹਿੱਸਿਆਂ 'ਚ ਸਾਨੂੰ ਕਰਨਾ ਪਿਆ। ਅਸੀਂ ਪਹਿਲੀ ਵਾਰੀ ਜਦੋਂ ਸ਼ੂਟ ਕੀਤਾ ਸੀਗਾ ਤੇ ਉਹ ਸਾਨੂੰ 30 ਤੋਂ 32 ਦਿਨ ਲੱਗੇ ਸੀਗੇ ਤੇ ਦੂਜਾ ਸ਼ੂਟ ਹੋਇਆ, ਉਹਨੂੰ 15 ਦਿਨ ਲੱਗੇ ਸੀ ਜੀ।
ਸਰ, ਫਿਲਮ ਦਾ ਬਜਟ ਕਿੰਨਾ ਕੁ ਬਜਟ ਹੈ?
ਬਜਟ ਦੇਖੋ, ਇੰਨਾ ਕਹਿਣਾ ਤਾਂ ਔਖਾ, ਲੇਕਿਨ ਇੰਨਾ ਪਤਾ ਜਿੰਨਾ ਸੋਚਿਆ ਸੀ ਉਸ ਤੋਂ ਬਹੁਤ ਉੱਪਰ ਚੱਲ ਗਏ ਸੀ ਆਪਾਂ।
ਕਿੰਨੀ ਅਮਾਉਂਟ ਕੋਈ?
ਅਮਾਉਂਟ ਦਾ ਅਮਾਉਂਟ ਅਕਾਊਂਟੈਂਟ ਦੇਖ ਕੇ ਦੱਸੇਗਾ ਜੀ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਜੀ।
ਸਰ, ਤੁਹਾਡੀ
ਪ੍ਰਭ ਜੀ, ਤੁਹਾਡਾ ਕੀ ਐਕਸਪੀਰੀਅੰਸ? ਪ੍ਰਭ ਜੀ ਨਾਲ ਗੱਲ ਕਰ ਲਓ।
ਹਾਂਜੀ, ਪ੍ਰਭ ਜੀ ਨਾਲ ਗੱਲ ਕਰੋ।
ਹਾਂਜੀ।
ਮਾਈਕ ਅੱਗੇ ਕਰ ਲਓ। ਤੁਹਾਡਾ ਕੀ ਐਕਸਪੀਰੀਅੰਸ ਰਿਹਾ ਸੀ ਇਸ ਫਿਲਮ ਦੇ ਵਿੱਚ ਤੇ ਕਰੈਕਟਰ ਰੋਲ ਕੀ ਹੈ ਤੁਹਾਡਾ ਇਹਦੇ ਵਿੱਚ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪ੍ਰਭ ਗਰੇਵਾਲ ਤੇ thank you so much ਸਾਰੇ ਮੀਡੀਆ ਦਾ ਜਿਹੜਾ ਆਪਣਾ ਟਾਈਮ ਕੱਢ ਕੇ ਸਾਡੇ ਲਈ ਆਏ ਸਾਡੀ ਫਿਲਮ ਨੂੰ ਪ੍ਰਮੋਟ ਕਰਨ ਲਈ। ਇਸ ਫਿਲਮ ਵਿੱਚ ਮੇਰਾ ਇੱਕ ਕਰੈਕਟਰ ਆ ਜੋ ਕਿ ਬਹੁਤ ਕੁੜੀ ਸਿੰਪਲ ਦਿਖਾਈ ਆ, ਆਪਣੀ ਫੈਮਿਲੀ ਨਾਲ ਕਨੈਕਟ ਆ ਤੇ ਆਪਣੀ ਫੈਮਿਲੀ ਤੋਂ ਕਿਤੇ ਬਾਹਰ ਨਹੀਂ ਜਾਂਦੀ। ਤੇ ਇਹਦੇ ਵਿੱਚ ਇੱਕ ਤੁਸੀਂ ਲਵ ਕੈਮਿਸਟਰੀ ਦੇਖੋਗੇ ਜੋ ਮੇਰੀ ਤੇ ਕਿਰਨਦੀਪ ਦੀ ਹੈ। ਇਹਦੇ 'ਚ ਇਹ ਹੈਗਾ ਕਿ ਕਿਰਨਦੀਪ ਦਾ ਤੁਸੀਂ ਟ੍ਰੇਲਰ ਵਿੱਚ ਦੇਖਿਆ ਹੋਵੇਗਾ ਕਿ ਕਿਰਨਦੀਪ ਦਾ ਇਹਨਾਂ ਦੇ ਫਾਦਰ ਨਾਲ ਥੋੜਾ ਮਿਸ ਅੰਡਰਸਟੈਂਡਿੰਗ ਚੱਲ ਰਹੀਆਂ ਨੇ ਤੇ ਉਸ ਨੂੰ ਦੇਖ ਕੇ ਮੈਨੂੰ ਕੁਝ ਫੀਲ ਹੁੰਦਾ ਕਿ ਇਹ ਫੈਮਿਲੀ ਕਨੈਕਟ ਹੋਣੀ ਚਾਹੀਦੀ ਹੈ। ਤੇ ਮੇਰਾ ਇਹਦੇ ਵਿੱਚ ਰੋਲ ਹੈਗਾ ਕਿ ਮੈਂ ਇਹਨਾਂ ਦੀ ਫੈਮਿਲੀ ਨੂੰ ਜੋੜਦੀ ਹਾਂ, ਇਹਨਾਂ ਦੀ ਫੈਮਿਲੀ ਨੂੰ ਕਿੱਦਾਂ ਉਹਨਾਂ ਨੂੰ ਕਨੈਕਟ ਕਰਦੀ ਹਾਂ। ਤੇ ਉਸ ਤੋਂ ਬਾਅਦ ਸਾਡਾ ਜੋ ਪਾਰਟ ਹੈਗਾ ਲਵ ਕੈਮਿਸਟਰੀ, ਉਹ ਤੁਹਾਨੂੰ ਜਲਦੀ ਰਿਵੀਲ ਕਰਾਂਗੇ ਆਪਾਂ ਸਿਨੇਮਾ 'ਚ।